ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਦੇਖੋ, ਜਿਹੜਾ ਕਣਕ ਦੀ ਬਿਜਾਈ ਦੇ ਵਿੱਚ ਕਿਸਾਨ ਵੀਰੋ ਆਪਾਂ ਜਿਹੜਾ ਖਾਸ ਧਿਆਨ ਬਿਜਾਈ ਸਮੇਂ ਰੱਖਣਾ ਹੁੰਦਾ। ਕਈ ਕਿਸਾਨ ਵੀਰ ਕਹਿੰਦੇ ਕਿ ਇਹ ਰਿਪੀਟ ਹੋ ਜਾਂਦੀ ਹੈ ਗੱਲ ਕਈ ਵਾਰ ਵਾਰ-ਵਾਰ ਕਹਿਣ ਨਾਲ, ਪਰ ਕੀ ਕਰੀਏ ਕਿ ਜਿਹੜਾ ਥੱਲੇ ਸਵਾਲ ਉਹੀ ਫੇਰ ਕਿਸਾਨ ਵੀਰਾਂ ਦੇ ਆ ਜਾਂਦੇ ਅਤੇ ਜੇ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗਲਤੀ ਕਿਸਾਨ ਵੀਰ ਕਰਦਾ ਤਾਂ ਉਹਦੇ ਵਿੱਚ ਫਸਲ ਦਾ ਝਾੜ ਦਾ ਤੁਹਾਡਾ ਨੁਕਸਾਨ, ਕਿਉਂਕਿ ਸ਼ੁਰੂ ਦੇ ਵਿੱਚ ਕੀਤੀ ਆਪਣੀ ਬਿਜਾਈ ਟਾਈਮ ਜੇ ਆਪਾਂ ਇੱਕ ਥੋੜ੍ਹਾ ਜਿਹਾ ਅਣਗੌਲਿਆ ਕਰਤਾ ਨਾ ਇਸ ਗੱਲ ਨੂੰ, ਤਾਂ ਫਿਰ ਆਪਾਂ ਸਾਰਾ ਸੀਜ਼ਨ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਣਾ 10% ਦਾ ਫਰਕ ਪੈ ਜਾਣਾ। ਬਿਜਾਈ ਟਾਈਮ ਜਿਹੜੀ ਜ਼ਰੂਰਤ ਆ ਨਾ, ਹੁਣ ਇਹ ਜਿਵੇਂ ਕਿਸਾਨ ਵੀਰ ਕਹਿੰਦੇ ਕਿ DAP ਤੋਂ ਬਿਨਾਂ ਕਣਕ ਸਾਡੀ ਜੰਮਦੀ ਨਹੀਂ, ਉੱਗਦੀ ਨਹੀਂ ਹੈ, ਉਹਦੇ ਵਿੱਚ ਉਹਨਾਂ ਦਾ ਜਿਹੜਾ ਕਹਿਣ ਦਾ ਜਿਹੜਾ ਇਹ ਡਰ ਆ ਕਿ ਉੱਗਦੀ ਨਹੀਂ, ਉਹ ਡਰ ਗਲਤ ਹੁੰਦਾ। ਪਰ ਉਹ ਇਸ ਗੱਲ 'ਚ ਸਹੀ ਹੈ ਕਿ ਜਿਹੜੀ DAP ਹੈ ਜਾਂ ਕੋਈ ਵੀ ਫਾਸਫੋਰਸ ਤੱਤ ਹੈ ਜਿਹੜਾ ਕਿਸੇ ਵੀ ਖਾਦ ਰਾਹੀਂ ਆਪਾਂ ਦੇਣਾ ਨਾ ਫਾਸਫੋਰਸ ਤੱਤ, ਉਹ ਬੜਾ ਜ਼ਰੂਰੀ ਹੈ। ਫਾਸਫੋਰਸ ਹੁਣ ਕਿਸਾਨ ਵੀਰਾਂ ਦਾ ਕੀ ਥੱਲੇ ਕਮੈਂਟ ਆਉਂਦੇ ਆ ਕਿ ਮੇਤੋਂ ਜਿਹੜੀ ਹੈਗੀ ਆ 35 ਕਿੱਲੋ DAP ਪਈ ਹੈ, ਜਾਂ ਕਈ ਕਿਸਾਨ ਵੀਰ 20 20 0 13 50 ਕਿੱਲੋ ਹੀ ਪਾ ਰਹੇ ਆ, ਜਾਂ 12 32 16 50 ਕਿੱਲੋ ਹੀ ਪਾ ਰਹੇ ਆ, ਜਾਂ ਜਿਹੜੀ ਸੁਪਰ ਆ ਉਹ ਗੱਟਾ ਡੇਢ ਗੱਟਾ ਜਾਂ ਦੋ ਗੱਟਿਆਂ ਤਾਈਂ ਹੀ ਪਾ ਰਹੇ ਆ। ਜਿਹੜੀ TSP ਹੈ ਉਹ 50 ਕਿੱਲੋ 60 ਕਿੱਲੋ ਪਾ ਰਹੇ ਆ, ਉਹਦੇ ਨਾਲ ਯੂਰੀਆ ਨਹੀਂ ਪਾ ਰਹੇ। ਇਹ ਆਪਣੀ ਇੱਕ ਗਲਤੀ ਕਰਕੇ ਬਾਅਦ 'ਚੋਂ ਚਾਹੇ ਆਪਾਂ ਪਹਿਲੇ ਪਾਣੀ 'ਤੇ ਪਾ ਲਈਏ, ਚਾਹੇ ਆਪਾਂ ਦੂਜੇ ਪਾਣੀ 'ਤੇ ਪਾ ਲਈਏ, ਚਾਹੇ ਆਪਾਂ ਦੋ ਵਾਰੀ ਪਾ ਲਈਏ, ਵੱਧ ਪਾ ਲਈਏ, ਉਹ ਗੱਲ ਜਿਹੜੀ ਨਹੀਂ ਬਣਨੀ, ਕਿਉਂਕਿ ਫਾਸਫੋਰਸ ਤੱਤ ਬਿਜਾਈ ਸਮੇਂ ਦੇਣਾ ਅਤੇ ਬੀਜ ਦੇ ਨੇੜੇ ਪਿਆ ਹੋਣਾ ਚਾਹੀਦਾ, ਡਰਿੱਲ ਕੀਤਾ ਹੋਇਆ ਹੋਣਾ ਚਾਹੀਦਾ। ਹੁਣ ਜਿਹੜੀ ਡਬਲ ਡਰਿੱਲ ਆਉਂਦੀ ਹੈ, ਚਾਹੇ ਤੁਸੀਂ ਸੁਪਰ ਸੀਡਰ ਨਾਲ ਬੀਜਦੇ ਆ, ਚਾਹੇ ਤੁਸੀਂ ਜ਼ੀਰੋ ਡਰਿੱਲ ਨਾਲ ਬੀਜਦੇ ਆ, ਚਾਹੇ ਤੁਸੀਂ ਹੈਪੀ ਸੀਡਰ ਨਾਲ ਬੀਜਦੇ ਆ, ਕੁਆਂਟਲ ਤੱਕ ਖਾਦ ਬੜੇ ਵਧੀਆ ਤਰੀਕੇ ਨਾਲ ਡਰਿੱਲ ਹੋ ਜਾਂਦੀ ਹੈ। ਸਿੰਗਲ ਸੁਪਰ ਫੋਸਫੇਟ ਡੇਢ ਗੱ ਸੋਰੀ ਤਿੰਨ ਗੱਟੇ ਪਾਉਣੇ ਆ, ਇੱਕ ਥੈਲੇ ਦਾ ਮੂਹਰੇ ਛਿੱਟਾ ਦੇ ਦੋ ਗੱਟੇ ਡਰਿੱਲ ਕਰ ਸਕਦੇ ਬੜੀ ਆਸਾਨੀ ਨਾਲ। ਜਾਂ ਤੁਸੀਂ 80 ਕਿੱਲੋ ਦੇ ਨਾਲ ਜਿਵੇਂ ਆਪਾਂ 15-20 ਕਿੱਲੋ ਯੂਰੀਆ ਪਾਉਣੀ ਆ, ਉਹ ਪਾ ਕੇ ਅਤੇ ਬਾਕੀ ਜਿਹੜੀ ਹੈਗੀ ਛਿੱਟਾ ਦੇ ਦਿਓ। 12 32 16 ਜਿਹੜੀ ਉਹ ਘੱਟੋ ਘੱਟ 80 ਕਿੱਲੋ ਪਾਓ, ਫੇਸ ਫਾਸਫੋਰਸ ਆਪਣੀ ਪੂਰੀ ਹੁੰਦੀ ਹੈ। ਜਿਹੜੀ TSP ਆ ਉਹ DAP ਜਿੰਨੀ ਪੈ ਜਾਂਦੀ ਹੈ, ਪਰ ਉਹਦੇ ਨਾਲ ਵੀ 20-25 ਕਿੱਲੋ ਯੂਰੀਆ ਪੈਣੀ ਹੈ। ਜਿਹੜੀ ਤੁਹਾਡੀ 10 26 26 ਆ, 10 26 26 ਉਹ 1 ਕੁਆਂਟਲ ਪਾਓ ਘੱਟੋ ਘੱਟ। ਜਿਹੜੀ 20 20 0 13 ਉਹ 125 ਕਿੱਲੋ ਪਾਓ ਘੱਟੋ ਘੱਟ। ਜਦੋਂ 20 20 0 13 ਪਾਉਣੀ ਹੈ, ਸਲਫਰ ਨਹੀਂ ਪਾਉਣਾ ਅਤੇ 50 ਕਿੱਲੋ ਯੂਰੀਆ ਘਟਾਉਣੀ ਹੈ। ਬਾਕੀ ਖਾਦਾਂ ਨਾਲ ਜਿਹੜੀ ਆਪਾਂ ਚਾਹੇ ਤੁਹਾਡੀ 12 32 16 80 ਕਿੱਲੋ ਪਾਈ ਹੈ ਜਾਂ 10 26 26 100 ਕਿੱਲੋ ਪਾਈ ਆ, 20 ਕਿੱਲੋ ਯੂਰੀਆ ਉਹਦੇ ਨਾਲ ਫਰਕ ਪੈ ਜਾਣਾ। ਕਹਿਣ ਦਾ ਮਤਲਬ ਕਿ ਜਿਹੜੀ ਡਾਇਆ ਜਿੰਨੀ ਜਿਹੜੀ ਨਾਈਟ੍ਰੋਜਨ ਆ ਉਨਾ ਫਰਕ ਪੈ ਜਾਂਦਾ, ਉਨੀ ਮਿਲ ਜਾਂਦੀ ਹੈ ਨਾਲ ਹੀ।
ਤਾਂ ਇਹ ਬੜਾ ਜ਼ਰੂਰੀ, ਜੇ ਆਪਾਂ ਫਾਸਫੋਰਸ ਤੱਤ ਬਿਜਾਈ ਟਾਈਮ ਪੂਰਾ ਨਹੀਂ ਕਰਦੇ, ਜੇ ਆਪਾਂ ਕੋਈ 35 ਕਿੱਲੋ ਖਾਦ ਪਾ ਲਈ, ਕੋਈ 40 ਕਿੱਲੋ ਪਾ ਲਈ, ਕੋਈ 45 ਕਿੱਲੋ ਪਾ ਲਈ, ਪੂਰੀ ਨਹੀਂ ਖਾਦ ਪਾਈ, 12 32 16 ਕਿੰਨੀ ਪੈਣੀ ਹੈ, ਸੁਪਰ ਕਿੰਨੀ ਪੈਣੀ, 20 20 0 13 ਪੈਣੀ ਹੈ, ਇਹ ਤੁਹਾਨੂੰ ਵਾਰ-ਵਾਰ ਮੈਂ ਦੱਸ ਰਿਹਾ। ਜੇ ਫਾਸਫੋਰਸ ਤੱਤ ਸ਼ੁਰੂਆਤ ਤੋਂ ਆਪਾਂ ਨਹੀਂ ਦਿੰਦੇ, ਕਿਉਂਕਿ 5-7 ਦਿਨ 10 ਦਿਨ ਤਾਈਂ ਜਿਹੜਾ ਦਾਣੇ ਤੋਂ ਉਹਨੇ ਖੁਰਾਕ ਲਈ ਜਾਣੀ ਹੈ ਬੂਟੇ ਨੇ, ਓਨੇ ਟਾਈਮ 'ਚ ਜਿਹੜੀ ਆਪਾਂ ਡਰਿੱਲ ਕੀਤੀ ਹੁੰਦੀ ਹੈ DAP, ਉਹ ਅਵੇਲੇਬਲ ਫੋਰਮ ਦੇ ਵਿੱਚ ਆ ਜਾਂਦੀ ਹੈ ਅਤੇ ਜਿਵੇਂ ਹੀ ਉਹ ਜੜ੍ਹਾਂ ਉਹਦੀਆਂ ਪਹੁੰਚਦੀਆਂ, ਫਾਸਫੋਰਸ ਨਾਲ ਦੀ ਨਾਲ ਫਾਸਫੋਰਸ ਨਾਈਟ੍ਰੋਜਨ ਮਿਲਣੀ ਸ਼ੁਰੂ ਹੋ ਜਾਂਦੀ ਹੈ, ਬੜੀ ਵਧੀਆ ਗਰੋਥ ਹੁੰਦੀ ਹੈ, ਸ਼ਾਨਦਾਰ ਜਿਹੜਾ ਕੰਬੀਨੇਸ਼ਨ ਮਿਲ ਜਾਂਦਾ। ਜੇ ਆਪਾਂ ਪਹਿਲੇ ਪਾਣੀ 'ਤੇ ਪਹਿਲਾ ਪਾਣੀ ਆਪਣਾ ਹੋ ਸਕਦਾ 25 ਦਿਨ ਨੂੰ ਲੱਗੇ, 30 ਨੂੰ ਲੱਗੇ, 35 ਨੂੰ ਲੱਗੇ, ਉਹ ਆਪਾਂ ਨੂੰ ਰਿਜ਼ਲਟ ਜਿਹੜਾ, ਕਿਉਂਕਿ ATP synthesis ਵਾਸਤੇ, ਜੜ੍ਹਾਂ ਦੀ ਗਰੋਥ ਵਾਸਤੇ, ਫੋਟ ਵਾਸਤੇ ਜਿਹੜੀ ਪੋਟਾਸ਼ ਆ ਉਹ ਤਾਂ ਜਿਹੜੇ ਸਿੱਧੀ ਫਸਲ ਨੂੰ ਖੜ੍ਹਾ ਰੱਖਣ ਨੂੰ, ਵਾਟਰ ਮੂਵਮੈਂਟ ਨੂੰ ਜਿਹੜੀ ਹੈਗੀ ਜ਼ਿਆਦਾ ਜ਼ਰੂਰਤ ਜਾ ਕੇ ਪੈਂਦੀ ਜਦੋਂ ਦਾਣੇ ਵੱਲ ਨੂੰ ਮੂਵਮੈਂਟ ਹੋਣੀ ਆ, ਬਿਮਾਰੀ ਕੀੜੇ ਮਕੌੜਿਆਂ ਤੋਂ ਸਟਰੈਂਥ ਦੇਣੀ ਆ, ਉਹਦਾ ਵੀ ਪੂਰਾ ਇੰਪੋਰਟੈਂਟ ਰੋਲ ਆ। ਪਰ ਫਾਸਫੋਰਸ ਆਪਾਂ ਜੇ ਬਿਜਾਈ ਟਾਈਮ ਪੂਰੀ 25 ਕਿੱਲੋ ਸ਼ੁੱਧ ਫਾਸਫੋਰਸ, ਜਿਹੜੀ ਕਿ ਵੱਖ ਵੱਖ ਖਾਦਾਂ ਤੋਂ ਵੱਖ ਵੱਖ ਕੰਟੈਂਟ ਮਿਲਦਾ, ਜੇ ਆਪਾਂ ਨਹੀਂ ਦਿੰਦੇ ਤਾਂ ਉਹ ਆਪਣੀ ਚੀਜ਼ ਦਾ ਨੁਕਸਾਨ ਹੋਊਗਾ। ਉਹ ਆਪਣਾ ਕਹਾਵਤ ਨਹੀਂ ਪੁਰਾਣੀ ਬਜ਼ੁਰਗ ਕਹਿੰਦੇ ਹੁੰਦੇ ਕਿ ਪਲਦਾ ਖੁੰਝਿਆ ਕੋਹ 'ਤੇ ਜਾ ਡਿੱਗਦਾ। ਸੋ ਇਹ ਗਲਤੀ ਨਾ ਕਰੋ, ਫਾਸਫੋਰਸ ਪੂਰੀ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।